ਅਹ ਮੈਂ ਮੀਡੀਆ ਤੇ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ, ਬੜੀਆਂ ਬੇਬੁਨਿਆਦ ਖਬਰਾਂ। ਮੈਂ ਨਿਊਜ਼ ਚੈਨਲ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਐਸੀਆਂ ਮਨ ਘੜਤ ਅਫਵਾਹਾਂ, ਬੇ ਬਿਲਕੁਲ ਹੀ ਬੇਗਰਜੇ ਹੋਏ ਲੋਕਾਂ ਦੀਆਂ ਜਿਹੜੀਆਂ ਗੱਲਾਂ ਸੁਣ ਕੇ ਆਪਾਂ ਇਦਾਂ ਦੀਆਂ ਟੀਵੀ ਚੈਨਲਾਂ ਤੇ ਖਬਰਾਂ ਦੇ ਦਿੰਨੇ ਆ, ਇਹ ਬਿਲਕੁਲ ਹੀ ਝੂਠੀਆਂ ਖਬਰਾਂ ਨੇ, ਕੋਰੀਆਂ ਅਫਵਾਹਾਂ ਨੇ। ਸਿੰਘ ਸਾਹਿਬ Giani Harpreet ਸਿੰਘ ਜੀ ਸਾਡੀ ਬੜੇ ਸੁਚੱ- ਸੁਚੱਜੇ ਢੰਗ ਨਾਲ, ਬੜੇ ਸੁਚਾਰੂ ਢੰਗ ਨਾਲ ਸਾਡੀ ਉਹਨਾਂ ਨੇ ਵਾਗਡੋਰ ਸੰਭਾਲੀ ਹੋਈ ਆ ਔਰ ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਉਹਨਾਂ ਦੇ ਨਾਲ ਆ। ਕੱਲ ਦੀ ਜਿਹੜੀ ਮੀਟਿੰਗ ਹੋਈ ਹੈ, ਕੋਈ ਵੀ ਐਸੀ ਗੱਲ, ਅਸਤੀਫੇ ਵਾਲੀ ਗੱਲ ਹੋਵੇ ਚਾਹੇ ਕੋਈ ਪਾਸੇ ਹਟਣ ਦੀ ਗੱਲ ਹੋਵੇ, ਐਸੀ ਨਹੀਂ ਹੋਈ। ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਕੱਲ ਦੀ ਮੀਟਿੰਗ ਹੋਈ ਆ ਔਰ ਕੱਲ ਬੜੇ ਸੁਚਾਰੂ ਢੰਗ ਨਾਲ ਉਹਦੇ ਵਿੱਚ ਸਾਰੀ ਯੋਜਨਾਬੱਧ ਤਰੀਕੇ ਦੇ ਨਾਲ ਅੱਗੇ ਪਾਰਟੀ ਨੂੰ ਕਿੱਦਾਂ ਚਲਾਉਣਾ, ਕਿੱਦਾਂ ਜਨਰਲ ਕੌਂਸਲ, ਪੀਏਸੀ, ਜ਼ਿਲ੍ਹਾ ਜਥੇਬੰਦੀਆਂ ਨੂੰ ਕੰਪਲੀਟ ਕਰਕੇ ਔਰ ਜ਼ਿਲ੍ਹਾ ਵਾਈਜ਼ ਜਿਹੜੇ ਪ੍ਰੋਗਰਾਮ ਦੇਣੇ ਨੇ, ਆ ਸਭਾ ਦੇ ਉੱਤੇ ਜਿਹੜਾ ਪ੍ਰੋਗਰਾਮ ਦੇਣਾ, ਆਉਣ ਵਾਲੇ ਸਮੇਂ ਦੇ ਵਿੱਚ ਜਨਵਰੀ ਮਹੀਨੇ ਦੇ ਵਿੱਚ ਪੂਰੇ ਪੰਜਾਬ ਨੂੰ ਕਵਰ ਕੀਤੇ ਜਾਣਾ ਸਿੰਘ ਸਾਹਿਬ Giani Harpreet ਸਿੰਘ ਜੀ ਵੱਲੋਂ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ। ਇਸ ਕਰਕੇ ਕੱਲ ਦੀ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਚਾਹੇ ਚੰਦੂਮਾਜਰਾ ਸਾਹਿਬ ਨੇ, ਵਡਾਲਾ ਸਾਹਿਬ ਨੇ, ਢੀਂਡਸਾ ਸਾਹਿਬ ਨੇ, ਝੁੰਦਾ ਝੁੰਦਾ ਸਾਹਿਬ ਨੇ, ਆਪਣਾ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ ਨੇ, ਕੈਰੋਂ ਸਾਹਿਬ ਨੇ, ਸਰਦਾਰ ਰਵਿੰਦਰ ਸਿੰਘ ਜੀ ਸਾਡੇ ਸਰਪ੍ਰਸਤ ਨੇ, ਸਾਰੀ ਸਮੁੱਚੀ ਲੀਡਰਸ਼ਿਪ ਨੇ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਸਾਰੀਆਂ ਮੀਟਿੰਗਾਂ ਕਰਕੇ ਔਰ ਉਹਦੇ ਮਤਲਬ ਨਿਚੋੜ ਕੱਢ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲਾ ਮਹੀਨਾ ਜਨਵਰੀ ਦਾ ਹੋਊਗਾ, ਉਹ ਸਾਰੇ ਪੰਜਾਬ ਦਾ ਜ਼ਿਲ੍ਹਾ ਵਾਈਜ਼ ਮੀਟਿੰਗਾਂ ਕਰਕੇ, ਦੌਰਾ ਕਰਕੇ, ਪੂਰੀ ਲੋਕਾਂ ਨੂੰ ਲਾਮਬੰਦੀ ਕਰਕੇ ਪੰਜਾਬ ਦੀ ਸਰਕਾਰ ਦੇ ਵਿਰੁੱਧ ਦੇ ਵਿੱਚ ਔਰ ਕੇਂਦਰ ਦੀ ਜਿਹੜੀ ਸਰਕਾਰ ਆ ਉਹਦੇ ਵਿਰੋਧ ਦੇ ਵਿੱਚ ਜਿਹੜੀਆਂ ਕਮੀਆਂ ਨੇ, ਖਾਮੀਆਂ ਨੇ, ਅੱਜ ਮਨਰੇਗਾ ਦੀ ਸਕੀਮ ਜਿਹੜੀ ਨੱਬੇ ਦਸ ਸ਼ੇਅਰ ਨਾਲ ਰੇਸ਼ੋ ਨਾਲ ਪੰਜਾਬ ਤੇ ਦੁ- ਹਿੰਦੁਸਤਾਨ ਤੇ ਲਾਗੂ ਸੀ, ਉਹ ਕਿੱਦਾਂ ਸੱਠ ਚਾਲੀ ਤੇ ਆਉਣ ਨਾਲ ਸਾਡੇ ਲੋਕਾਂ ਦਾ ਕਿੱਦਾਂ ਨੁਕਸਾਨ ਹੋਊਗਾ, ਇਹ ਸਾਰੀਆਂ ਚੀਜ਼ਾਂ ਨੂੰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਅਵੇਅਰ ਕੀਤਾ ਜਾਊਗਾ। ਔਰ ਪਾਰਟੀ ਜਿਹੜੀ ਆ, ਮੈਂ ਦੁਬਾਰਾ ਫਿਰ ਇਹ ਗੱਲ ਕਲੀਅਰ ਕਰਨੀ ਚਾਹੁੰਦਾ, ਸਾਰੇ ਚੈਨਲ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਬੁਲਾਰਾ ਹੋਣ ਦੇ ਨਾਤੇ ਪਾਰਟੀ ਦਾ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿਣਾ ਕਿ ਪਾਰਟੀ ਦੀ ਲੀਡਰਸ਼ਿਪ ਇੱਕਮੁੱਠ ਹੈ, ਪਾਰਟੀ ਸਾਡੀ ਇੱਕਮੁੱਠ ਹੈ। ਸਿੰਘ ਸਾਹਿਬ Giani Harpreet ਸਿੰਘ ਜੀ ਪਾਰਟੀ ਦੇ ਸਾਡੇ ਅੱਜ ਵੀ ਪ੍ਰਧਾਨ ਨੇ ਔਰ ਕੱਲ ਵੀ ਪ੍ਰਧਾਨ ਰਹਿਣਗੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਾਡੇ ਜਿਹੜੇ ਆ ਪ੍ਰਧਾਨ ਰਹਿਣਗੇ। ਕੋਈ ਐਸੀ ਗੱਲ ਨਹੀਂ, ਕੋਈ ਐਸੀ ਬਾਤ ਨਹੀਂ, ਨਾ ਹੀ ਅਸਤੀਫੇ ਦੀ ਗੱਲ ਕੱਲ ਮੀਟਿੰਗ ਦੇ ਵਿੱਚ ਕੋਈ ਹੋਈ ਹੈ ਔਰ ਨਾ ਹੀ ਕਿਸੇ ਤਰੀਕੇ ਦੇ ਵਿੱਚ ਵੀ। ਭਾਵੇਂ ਉਸ ਗੱਲ ਦਾ ਖੰਡਨ ਚੰਦੂਮਾਜਰਾ ਸਾਹਿਬ ਨੇ ਵੀ ਕੀਤਾ ਔਰ ਵਡਾਲਾ ਸਾਹਿਬ ਨੇ ਵੀ ਕੀਤਾ, ਬੀਬੀ ਜਗੀਰ ਕੌਰ ਜੀ ਦੀ ਵੀ ਮੈਂ ਸੁਣ ਰਿਹਾ ਸੀ, ਉਹਨਾਂ ਨੇ ਵੀ ਖੰਡਨ ਕੀਤਾ, ਪਰ ਫਿਰ ਵੀ ਮੈਨੂੰ ਕੋਈ ਬੜੇ ਫੋਨ ਆ ਰਹੇ ਨੇ ਚੈਨਲ ਵਾਲਿਆਂ ਦੇ ਵੀ ਤੇ ਹੋਰ ਵੀ ਸਾਡੇ ਵਰਕਰਾਂ ਦੇ ਵੀ। ਸੋ ਇਸ ਕਰਕੇ ਦਚਿੱਤੀ ਚੋਂ ਨਿਕਲੋ। ਸਾਡੇ ਵਰਕਰਾਂ ਨੂੰ ਵੀ ਬੇਨਤੀ ਹੈ, ਇਸ ਦਚਿੱਤੀ 'ਚ ਨਾ ਪਾਓ ਤੇ ਚੈਨਲ ਵਾਲਿਆਂ ਨੂੰ ਖਾਸ ਤੌਰ ਤੇ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਇਸ ਦਚਿੱਤੀ ਚੋਂ ਨਿਕਲ ਕੇ ਪਾਰਟੀ ਦੇ ਪ੍ਰਧਾਨ ਸਾਡੇ ਸਰਦਾਰ ਹਰਪ੍ਰੀਤ ਸਿੰਘ ਜੀ ਵੱਲੋਂ ਕੋਈ ਅਸਤੀਫਾ ਨਹੀਂ ਦਿੱਤਾ ਗਿਆ। ਪਾਰਟੀ ਦੀ ਵਾਗਡੋਰ ਸਿੰਘ ਸਾਹਿਬ Giani Harpreet ਸਿੰਘ ਜੀ ਦੇ ਹੱਥ ਵਿੱਚ ਹੈ ਔਰ ਉਹਨਾਂ ਦੇ ਹੱਥ ਵਿੱਚ ਹੀ ਰਹੇਗੀ। ਸੋ ਭੁੱਲਾਂ ਚੁੱਕਾਂ ਦੀ ਖਿਮਾ।